ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ 104ਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਅੱਜ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਤਕਰੀਬਨ ਮੇਰਾ ਖਿਆਲ ਆ ਵੀ 270 ਕੁ ਪਰਿਵਾਰ ਜਿਹੜੇ ਅੱਜ ਪਹੁੰਚੇ ਆ, 270-80 ਪਰਿਵਾਰ। ਜਿਹੜੀ ਐਪਲੀਕੇਸ਼ਨ ਆ ਉਹ 400 ਪਰਿਵਾਰ ਦੀ ਆਈ ਹੋਈ ਆ। ਆਈ ਤਾਂ ਬਹੁਤ ਦੀ ਆ, ਪਰ ਅਸੀਂ ਜਿਹੜੇ ਲਾਉਣੇ ਆ ਪਰਿਵਾਰ ਉਹ 400 ਦੇ ਗੇੜ ਚ ਲਾਉਣੇ ਆ। ਤੇ ਇਨਕੁਆਇਰੀਆਂ ਵੀ ਚੱਲ ਰਹੀਆਂ। ਮੇਰਾ ਖਿਆਲ ਆ ਵੀ ਹੁਣ ਸਾਡਾ ਟੀਮ ਮੈਂਬਰ ਦੱਸਦਾ ਸੀ ਵੀ 350 ਪਰਿਵਾਰ ਦੇ ਲਗਭਗ ਇਨਕੁਆਇਰੀਆਂ ਹੋ ਚੁੱਕੀਆਂ, ਪਰ ਡਿਸਾਈਡ ਕਰਾਂਗੇ ਕਿੱਦਾਂ ਕਿੰਨੇ ਪਰਿਵਾਰਾਂ ਨੂੰ ਅਸੀਂ ਲਾਉਣਾ ਆ, ਵੀ ਕਿੰਨੇ ਦੀ ਸਾਡੀ ਜਿਹੜੀ ਆਪਾਂ ਮਹੀਨੇ ਦੀ ਐਵਰੇਜ ਕੱਢਦੇ ਹੁੰਦੇ, ਕਿੰਨੇ ਪਰਿਵਾਰਾਂ ਨੂੰ ਅਸੀਂ ਦੇ ਸਕਦੇ ਹਾਂ, ਤੇ ਉਹ ਅਸੀਂ ਲਾਵਾਂਗੇ। ਆਊਟ ਆਫ ਜਿਹੜਾ ਦੂਰ ਦੇ ਪਰਿਵਾਰ ਆ ਉਹ ਅਸੀਂ ਐਤਕੀ ਕੱਟ ਦਿੱਤੇ ਗਏ ਆ। ਕਾਫੀ ਪਰਿਵਾਰ ਵਿੱਚ 10 ਪਰਿਵਾਰ ਦੇ ਲਗਭਗ ਉਦਾਂ ਕੱਟ ਹੋਇਆ, ਕਿਸੇ ਦੇ ਬੱਚਾ ਕਮਾਈ ਕਰਨ ਲੱਗ ਪਿਆ ਜਾਂ ਕੋਈ ਕਿਸੇ ਨੇ ਇੱਕ ਪਰਿਵਾਰ ਨੇ ਝੂਠ ਬੋਲਿਆ ਪਿਆ ਸੀ ਮੇਰਾ ਬੱਚਾ ਨਹੀਂ ਹੈਗਾ, ਉਹ ਬੱਚਾ ਉਹਦਾ ਬੇਟਾ ਨਿਕਲਿਆ। ਇਹ ਮਾੜੀ ਗੱਲ ਆ, ਝੂਠ ਬੋਲ ਕੇ ਕਾਹਤੋਂ ਰਾਸ਼ਨ ਲੈਣਾ ਕਿਸੇ ਦੀ ਹੱਕ, ਕਿਉਂਕਿ ਅਸੀਂ ਜਦੋਂ ਝੂਠ ਬੋਲਾਂਗੇ ਕਿਸੇ ਦਾ ਹੱਕ ਖਾਵਾਂਗੇ। ਇਹੀ ਕਿਸੇ ਅਸੀਂ ਲੋੜਵੰਦ ਪਰਿਵਾਰ ਨੂੰ ਲਾਇਆ ਹੁੰਦਾ ਵੀ ਆਹ ਲੋੜਵੰਦ ਪਰਿਵਾਰ ਨੂੰ ਦੇਣਾ, ਤੇ ਅਸੀਂ ਜਦੋਂ ਉਹਦਾ ਤੁਸੀਂ ਲੈ ਲਓਗੇ ਹੱਕ, ਫਿਰ ਅਸੀਂ ਉਹਦਾ ਲਾ ਹੀ ਨਹੀਂ ਸਕਦੇ, ਕਿਉਂਕਿ 800-900 ਐਪਲੀਕੇਸ਼ਨ ਸਾਡੇ ਕੋਲ ਬਹੁਤ ਚਿਰਾਂ ਦੀ ਪਈ ਹੋਈ ਆ। ਤੇ ਜੇ ਤੁਸੀਂ ਏਦਾਂ ਝੂਠ ਬੋਲ ਕੇ ਲਾਉਂਗੇ ਤਾਂ ਕੀ ਪਤਾ ਉਸ ਲੋੜਵੰਦ ਪਰਿਵਾਰ ਦਾ ਰਾਸ਼ਨ ਮਰ ਜਾਵੇ, ਰਹਿ ਜਾਵੇ। ਬੇਨਤੀ ਆ, ਝੂਠ ਨਾ ਬੋਲਿਆ ਕਰੋ। ਇਹ ਲੋੜਵੰਦਾਂ ਲਈ ਸ਼ੁਰੂ ਕੀਤਾ ਆ। ਇਹ ਉਹਨਾਂ ਵੀਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਿਆ ਕਰੋ ਜਿਨ੍ਹਾਂ ਦੀ ਬਦੌਲਤ ਇਹ ਰਾਸ਼ਨ ਵੰਡ ਸਮਾਗਮ ਚੱਲਦਾ। ਜਦੋਂ ਵੀ ਪ੍ਰਸ਼ਾਦਾ ਛਕਦੇ ਆ, ਉਹਨਾਂ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਵੀ ਉਹਨਾਂ ਦੀਆਂ ਨੇਕ ਕਮਾਈਆਂ ਦੇ ਵਿੱਚ ਪਰਮਾਤਮਾ ਬਰਕਤ ਪਾਵੇ, ਵਾਧਾ ਹੋਵੇ। ਉਹ ਭਰਾ ਜਿਹੜੇ ਦਿਨ ਰਾਤ ਮਿਹਨਤਾਂ ਕਰਦੇ ਆ ਤੇ ਆਪਣਾ ਦਸਵੰਧ ਕੱਢ ਕੇ ਤੁਹਾਡੇ ਦਰ ਰਾਸ਼ਨ ਵੰਡ ਸਮਾਗਮ ਪਹੁੰਚਦਾ ਹੈ। ਪਿਛਲੀ ਵਾਰ ਆਏ ਸੀ ਹਰਜੀਤ ਭਾਜੀ ਹੁਣਾਂ ਦੇ ਬਾਪੂ ਜੀ, ਤੁਹਾਨੂੰ ਮਿਲਾਏ ਸੀ। ਉਹ ਤਾਂ ਕਹਿੰਦੇ ਹੁੰਦੇ ਵੀ ਸਾਨੂੰ ਮਿਲਾਇਆ ਵੀ ਨਾ ਕਰੋ, ਪਰ ਫਿਰ ਵੀ ਤੁਹਾਡੇ ਮੂਹਰੇ, ਸੰਗਤਾਂ ਮੂਹਰੇ ਅਸੀਂ ਕਰੀਦੀ ਵੀ ਸੰਸਥਾ ਦਾ ਇੱਕ ਜਿਹੜੀ ਸੰਸਥਾ ਉਹ ਬੈਕ ਫੁੱਟ ਤੇ ਜਿਹੜਾ ਇੱਕ ਚਿਹਰਾ ਆ ਉਹ ਵੀ ਤੁਹਾਡੇ ਮੂਹਰੇ ਲੈ ਕੇ ਆਈਏ ਸੀ, ਸੰਗਤਾਂ ਨੂੰ ਦਿਖਾ ਲਈਏ। ਬਹੁਤ ਚਿਰ ਦੀ ਟੈਨਸ਼ਨ ਪਈ ਸੀ ਰਾਸ਼ਨ ਦਾ। ਤਕਰੀਬਨ ਸਾਡਾ ਬਣ ਗਿਆ ਸੀ 6-7 ਲੱਖ ਦੇ ਲਗਭਗ ਸਾਡਾ ਬਿੱਲ ਬਣ ਚੁੱਕਾ ਸੀ। ਹਸਪੀਟਲ ਦਾ 10.5 ਦੇ, 10 ਲੱਖ ਦੇ ਲਗਭਗ, 10.5 ਲੱਖ ਦੇ ਲਗਭਗ ਹਸਪੀਟਲ ਬੀਵਸ ਦਾ ਬਣ ਚੁੱਕਾ ਸੀ, ਕਿਉਂਕਿ 150 ਬੰਦਾ ਸਾਡੇ ਕੋਲ ਆਸ਼ਰਮ ਦੇ ਵਿੱਚ ਆ, ਜਿੱਥੇ ਆਪਾਂ ਇਲਾਜ ਕਰਵਾ ਰਹੇ ਹਾਂ, ਸੇਵਾ ਸੰਭਾਲ ਕਰ ਰਹੇ ਹਾਂ।
ਤੇ ਚੱਲਦੇ ਹੀ ਰਹਿੰਦੇ ਆ, ਦਾਖਲ ਰਹਿੰਦੇ ਆ ਮਰੀਜ਼। ਤੇ ਆਪਾਂ ਇਹ ਚੱਲਦਾ ਪਿਆ ਤੇ ਬਾਕੀ ਹੋਰ ਇਹ ਦਫ਼ਤਰ ਬਣਾਉਣਾ ਪਿਆ, ਹਸਪੀਟਲ ਬਣ ਰਿਹਾ, ਚਾਰ ਐਂਬੂਲੈਂਸਾਂ ਚੱਲ ਰਹੀਆਂ, ਮੋਰਚਰੀ ਚੱਲ ਰਹੀ ਬਿਲਕੁਲ ਫ੍ਰੀ, ਹੋਰ ਵੀ ਸੇਵਾਵਾਂ ਸੰਸਥਾ ਕਰ ਰਹੀ ਆ, ਪਰ ਬਹੁਤ ਜ਼ਿਆਦਾ ਸਾਡੇ ਬਿੱਲ ਬਣੇ ਹੋਏ ਸੀ। ਤੇ ਮੈਂ ਧੰਨਵਾਦ ਕਰਦਾ ਵੀਰ ਹਰਜੀਤ ਸਿੰਘ ਦਾ, ਜਿਨ੍ਹਾਂ ਨੇ 6.5 ਲੱਖ ਰੁਪਈਆ ਇੱਥੇ ਦਾ ਬਿੱਲ ਦਾ ਪੂਰਾ ਕਲੀਅਰ ਹੀ ਕਰ ਦਿੱਤਾ। ਜੈਕਾਰਾ ਛੱਡੋ ਇੱਕ, ਬੋਲੇ ਸੋ ਨਿਹਾਲ। ਉਹਨਾਂ ਨੇ ਪੂਰਾ ਜਿੰਨਾ ਬਿੱਲ ਬਣਿਆ ਸੀ ਰਾਸ਼ਨ ਦਾ, ਉਹ ਸਾਰਾ ਹੀ ਕਲੀਅਰ ਕਰ ਦਿੱਤਾ। ਇੱਕ ਅਰਦਾਸ ਬੇਨਤੀ ਜ਼ਰੂਰ ਕਰਿਓ, ਨਹੀਂ ਤਾਂ ਬੜਾ ਔਖਾ ਹੋ ਗਿਆ ਸੀ। ਕਈ ਵਾਰ ਸਾਨੂੰ ਲੱਗਦਾ ਸੀ ਵੀ ਬੰਦ ਕਰ ਦਈਏ 2-4 ਮਹੀਨੇ, ਪਰ ਫਿਰ ਵੀ ਉਹ ਪ੍ਰਮਾਤਮਾ, ਉਹ ਵੀਰ ਭਰਾ ਦੇਖੋ ਕਦੋਂ ਦੀਆਂ ਜੁੜੇ ਹੋਏ ਆ, ਵੀਰ ਗੁਰਿੰਦਰ ਸਿੰਘ ਮੈਲਬੌਰਨ, ਉਹ ਭਰਾ ਜੁੜੇ ਹੋਏ ਆ, ਮੈਲਬੌਰਨ ਦੀ ਸੰਗਤ ਜੁੜੇ ਹੋਏ ਆ, ਉਹ ਉਹਨਾਂ ਦੀ ਬਦੌਲਤ ਵੀ ਨਹੀਂ, ਤੁਸੀਂ ਚਾਲੂ ਰੱਖੋ ਰਾਸ਼ਨ, ਕੋਈ ਗੱਲ ਨਹੀਂ, ਅਸੀਂ ਜਿੱਦਾਂ ਵੀ ਮਰਜ਼ੀ ਕਰਾਂਗੇ, ਤੁਸੀਂ ਚਾਲੂ ਰੱਖੋ। ਅੱਜ ਦੇਖੋ ਬੜੀ ਸੋਹਣੀ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ। ਉਹਨਾਂ ਨੇ ਇਹ ਤਾਂ ਸਾਡਾ ਹਸਪੀਟਲ ਦਾ ਬਿੱਲ ਜਿਹੜਾ ਉਹ ਵੀ ਲਾਹ ਦਿੱਤਾ ਗਿਆ ਹੈ। ਉਹ ਵੀ ਉਹਨਾਂ ਨੇ ਬਹੁਤ ਜ਼ਿਆਦਾ ਤਾਦ ਜਿਹੜਾ ਵੱਧ ਤੋਂ ਜ਼ਿਆਦਾ ਉੱਪਰ ਉਹਨਾਂ ਨੇ ਉਹ ਵੀ ਹਸਪੀਟਲ ਦਾ ਬਿੱਲ ਵੀ ਲਾਹ ਦਿੱਤਾ। ਤੇ ਗੱਲ ਕਰਦੇ ਆ ਵੀ ਉਹਨਾਂ ਤੇ ਕਿਰਪਾ ਦੇਖੋ ਗੁਰੂ ਸਾਹਿਬ ਦੀ ਕਿੰਨੀ ਆ, ਅਤੇ ਆਪਾਂ ਜ਼ਰੂਰ ਉਹਨਾਂ ਲਈ ਅਰਦਾਸ ਬੇਨਤੀ ਚੜ੍ਹਦੀ ਕਲਾ ਲਈ ਕਰਿਆ ਕਰੀਏ। ਜਦੋਂ ਵੀ ਆਪਾਂ ਪ੍ਰਸ਼ਾਦਾ ਛਕਦੇ ਆ ਤੇ ਗੁਰੂ ਸਾਹਿਬ ਉਹਨਾਂ ਨੂੰ ਇਦਾਂ ਹੀ ਪ੍ਰਮਾਤਮਾ ਚੜ੍ਹਦੀ ਕਲਾ ਤੇ ਇਹ ਲੋੜਵੰਦਾਂ ਤੱਕ ਇਦਾਂ ਹੀ ਰਾਸ਼ਨ, ਇਦਾਂ ਹੀ ਸੰਸਥਾ ਜਿਹੜੀ ਉਹ ਪਹੁੰਚਾਉਂਦੀ ਰਵੇ। ਹੋਰ ਵੀ ਸੰਸਥਾ ਦੇ ਬੜੇ ਕਾਰਜ ਆ, ਜਿਹੜੇ ਭਰਾ ਵੀਰ ਸਾਡੇ ਨਾਲ ਜੁੜੇ ਆ, ਵੀਰ ਦੀਪਕ ਭਾਜੀ ਆ ਸਾਡੇ ਨਾਰਵੇ ਤੋਂ, ਬੜੀ ਵੱਡੀ ਸੇਵਾ, ਉਹ ਵੀ ਮਹੀਨੇ ਦੇ ਮਹੀਨੇ ਸੰਸਥਾ ਦੇ ਵਿੱਚ ਉਹਨਾਂ ਲੋੜਵੰਦਾਂ ਲਈ ਇਲਾਜ ਲਈ ਜਾਂ ਹੋਰ, ਕਿਉਂਕਿ 27-28 ਜਾਣੇ ਤਾਂ ਜਿਹੜੇ ਸਟਾਫ ਮੈਂਬਰ ਹੀ ਆ, ਜਿਹੜੇ ਵਿਚਾਰੇ ਸੈਲਰੀਆਂ ਤੇ ਬੰਦੇ ਸਾਰਾ ਦਿਨ ਦੌੜੇ ਰਹਿੰਦੇ ਆ, ਉਹਨਾਂ ਨੂੰ ਨਵ੍ਹਾਉਣਾ, ਉਹਨਾਂ ਨੂੰ ਧੁਲਾਉਣਾ, ਕੱਪੜੇ ਪਵਾਉਣੇ, ਬਾਕੀ ਹੋਰ ਜਿਹੜੇ ਕਾਰਜ ਆ, ਚਾਰ ਐਂਬੂਲੈਂਸਾਂ ਚੱਲਦੀਆਂ, ਹੁਸ਼ਿਆਰਪੁਰ ਹਸਪੀਟਲ ਦੇ ਵਿੱਚ ਵੀ ਟੀਮ ਰਹਿ ਰਹੀ ਆ, ਟਾਂਡੇ ਵੀ ਹਸਪੀਟਲ ਦੇ ਵਿੱਚ ਟੀਮ ਰਹਿ ਰਹੀ ਆ, ਉਹਨਾਂ ਦਾ ਇਲਾਜ ਬਕਾਇਦਾ ਸਾਰਾ ਕੁਝ ਉਹ ਸਾਰੇ ਸਾਡੇ ਸਟਾਫ ਮੈਂਬਰ ਕਰਦੇ ਆ। ਤੇ ਹੋਰ ਵੀ ਜਿਹੜੇ ਕਾਰਜ ਆ ਸੰਸਥਾ ਦੇ ਵਿੱਚ, ਉਹਨਾਂ ਦੇ ਵਿੱਚ ਵੀ ਯੋਗਦਾਨ ਸਾਡੇ ਭਰਾ, ਸਾਡੇ ਵੀਰ ਜਿਹੜੇ ਪਾਉਂਦੇ ਆ, ਉਹਨਾਂ ਦੀ ਚੜ੍ਹਦੀ ਕਲਾ ਲਈ ਸਾਰੇ NRI ਭਰਾਵਾਂ ਦੀ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ। ਤੇ ਬਾਕੀ ਇੱਕ ਜਿਹੜੀ ਮੇਨ ਜਿਹੜੀ ਅਨਾਉਂਸਮੈਂਟ ਅਸੀਂ ਕਰਨ ਜਾ ਰਹੇ ਹਾਂ, ਜ਼ਰੂਰ ਸੁਣੋ। 15 ਤਰੀਕ ਨੂੰ ਇੱਕ ਕੈਂਸਰ ਕੈਂਪ ਜਿਹੜਾ ਲੱਗਣ ਜਾ ਰਿਹਾ ਇੱਥੇ, ਤੇ ਤੁਸੀਂ ਸਾਰਿਆਂ ਨੇ ਆਉਣਾ, ਜਿੰਨੇ ਪਰਿਵਾਰ, ਤੁਹਾਡੇ ਲਈ ਸਪੈਸ਼ਲ ਇਹ ਦਿਨ ਰੱਖਿਆ। 15 ਤਰੀਕ ਨੂੰ ਆਉਣਾ, ਤੁਹਾਡਾ ਚੈੱਕਅਪ ਹੋਣਾ ਕੈਂਸਰ ਦਾ, ਔਰਤਾਂ ਲਈ ਸਪੈਸ਼ਲ, ਬੰਦਿਆਂ ਦਾ, ਤੇ ਉਹਦੇ ਟੈਸਟ ਬਕਾਇਦਾ ਹੋਣਗੇ ਕੈਂਸਰ ਦੇ। ਦੇਖੋ ਕਿੰਨੀ ਨਾਮੁਰਾਦ ਬਿਮਾਰੀ ਆ, ਉਹਦੇ ਲਈ ਰੋਕਥਾਮ ਦੇ ਲਈ, ਉਹਦੇ ਲੱਛਣਾਂ ਦੇ ਲਈ ਵਧੀਆ ਜਾਗਰੂਕ ਕੀਤਾ ਜਾਊਗਾ। ਵਰਲਡ ਕੇਅਰ ਕੈਂਸਰ ਤੋਂ, ਜਲੰਧਰ ਤੋਂ ਤੇ ਵਰਧਮਾਨ, ਉਹਨਾਂ ਵੱਲੋਂ ਰਲ ਕੇ ਜਿਹੜਾ ਇਹ ਕੈਂਪ 15 ਤਰੀਕ ਨੂੰ ਲਗਾਇਆ ਜਾ ਰਿਹਾ ਆ। ਤੇ ਇੱਥੇ ਮੇਰੀ ਬੇਨਤੀ ਆ ਸਾਰਿਆਂ ਨੂੰ, 10 ਵਜੇ ਸ਼ੁਰੂਆਤ ਹੋ ਜਾਣੀ, 11 ਵਜੇ ਤੁਸੀਂ ਹਰੇਕ ਮੈਂਬਰ ਇੱਥੇ ਚਾਹੀਦਾ। ਤੁਹਾਡਾ ਜ਼ਰੂਰੀ ਆ ਟੈਸਟ ਕਰਾਉਣਾ। ਜਦੋਂ ਫਿਰ ਬਹੁਤ ਪ੍ਰੋਬਲਮ ਹੁੰਦੀ, ਫਿਰ ਤੁਸੀਂ ਸਾਡੇ ਕੋਲ ਦੌੜਦੇ ਹੋ। ਤੇ ਆਪਾਂ ਕਿਉਂ ਨਾ ਪਹਿਲਾਂ, ਜਦੋਂ ਫਿਰ ਟਾਈਮ ਨਿਕਲ ਜਾਂਦਾ, ਜਦੋਂ ਇਹੋ ਜਿਹੀ ਬਿਮਾਰੀ ਜਦੋਂ ਸਟੇਜਾਂ ਤੇ ਪਹੁੰਚ ਜਾਂਦੀ ਆ, ਲਾਸਟ ਸਟੇਜਾਂ ਤੇ, ਫਿਰ ਸਾਨੂੰ ਪਤਾ ਲੱਗਦਾ। ਇਸ ਕਰਕੇ ਆਪਾਂ ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਹੀ ਉਹਨੂੰ ਫੜੀਏ ਬਿਮਾਰੀ ਨੂੰ। ਤੇ 15 ਤਰੀਕ ਨੂੰ ਤੁਸੀਂ ਸਾਰਿਆਂ ਨੇ ਇੱਥੇ ਪਹੁੰਚਣਾ, ਠੀਕ ਆ ਜੀ? ਸਾਰਿਆਂ ਨੇ ਆਉਣਾ, ਇੱਥੇ ਜਗ੍ਹਾ ਤੇ ਪਹੁੰਚਣਾ, ਚਾਹ ਪਾਣੀ ਇੱਥੇ ਪੀਵੋ ਤੇ ਆਪਣਾ ਇਲਾਜ ਜਿਹੜਾ ਆ, ਹੋਰ ਵੀ ਜਿਹੜੀਆਂ ਐਨਕਾਂ ਅੱਖਾਂ ਦਾ, ਉਹ ਵੀ ਟੈਸਟ ਕੀਤੇ ਜਾਣਗੇ, ਐਨਕਾਂ ਦਿੱਤੀਆਂ ਜਾਣਗੀਆਂ, ਬਾਕੀ ਹੋਰ ਬਿਮਾਰੀਆਂ ਦਾ ਵੀ ਕੀਤਾ ਜਾਊਗਾ। 15 ਤਰੀਕ ਖਾਸ ਕਰਕੇ ਤੁਸੀਂ ਸਾਰਿਆਂ ਨੇ ਇੱਥੇ ਜ਼ਰੂਰ ਪਹੁੰਚਣਾ, ਜਿਹੜੇ ਅੱਜ ਤੋਂ 4 ਦਿਨ ਬਾਅਦ। ਤੇ ਬਾਕੀ ਧੰਨਵਾਦ ਸਾਡੇ ਸਾਰੇ NRI ਭਰਾਵਾਂ ਦਾ, ਵੀਰਾਂ ਦਾ। ਗੁਰੂ ਸਾਹਿਬ ਇਦਾਂ ਹੀ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਹੋਰ ਸੇਵਾਵਾਂ ਜਿਹੜੀਆਂ ਸੰਸਥਾ ਚੱਲਦੀਆਂ ਪਈਆਂ ਆ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਬਾਬਾ ਦੀਪ ਸਿੰਘ ਜੀ ਕਿਰਪਾ ਬਣਾਈ ਰੱਖਣ। ਜਲਦੀ ਪੂਰੀਆਂ ਇਨਕੁਆਰੀਆਂ ਕਰਕੇ ਤੇ ਆਪਾਂ ਜਿਹੜਾ ਪੂਰੇ ਪਰਿਵਾਰ ਕਰ ਦਿੱਤੇ ਜਾਣਗੇ। ਇਨਕੁਆਰੀਆਂ ਸਾਡੀ ਟੀਮ ਜਾਂਦੀ ਆ, ਪਿੰਡ ਪਿੰਡ ਜਾ ਕੇ ਇਨਕੁਆਰੀਆਂ ਕਰ ਰਹੀ ਆ, ਬੂਟੇ ਦੇਖ ਰਹੀ ਆ, ਬੂਟੇ ਲੱਗੇ ਆ, ਉਹ ਵੀ ਦੇਖ ਰਹੇ ਆ। ਧੰਨਵਾਦ ਜੀ। ਹੁਣ ਮੈਂ ਜੈਕਾਰੇ ਛੱਡਾਂਗਾ ਪੰਜ ਆਪਾਂ ਚੜ੍ਹਦੀ ਕਲਾ ਦੇ ਸਾਰਿਆਂ ਦੇ ਲਈ, ਤੇ ਜ਼ਰੂਰ ਸਾਰਿਆਂ ਨੇ ਬੁਲਾਉਣਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।